ਅੱਜ ਪੰਜਾਬ ਵਿਧਾਨ ਸਭਾ ਅੰਦਰ ਗੂੰਜਿਆ ਪਿੰਡ ਭੂੰਦੜੀ ਵਿਖੇ ਲੱਗ ਰਹੇ ਬਾਇਓਗੈਸ ਪਲਾਂਟ ਦਾ ਮੁੱਦਾ। ਹਲਕਾ ਦਾਖਾ ਤੋਂ ਵਿਧਾਇਕ ਮਨਪ੍ਰੀਤ ਸਿੰਘ ਇਯਾਲੀ ਨੇ ਅੱਜ ਵਿਧਾਨ ਸਭਾ ਸੈਸ਼ਨ ਦੇ ਪ੍ਰਸ਼ਨ ਕਾਲ ਦੌਰਾਨ ਪਿੰਡ ਭੂੰਦੜੀ ਵਿਖੇ ਲੱਗ ਰਹੇ ਬਾਇਓਗੈਸ ਪਲਾਂਟ ਦਾ ਮੁੱਦਾ ਜ਼ੋਰ-ਸ਼ੋਰ ਨਾਲ ਚੁੱਕਿਆ। ਆਓ ਦੇਖਦੇ ਹਾਂ ਉਹਨਾਂ ਨੇ ਸੈਸ਼ਨ ਦੌਰਾਨ ਕੀ ਕਿਹਾ।
ਇਯਾਲੀ ਸਾਹਿਬ।
ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਜ਼ੀਰੋ ਆਵਰ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਦਿੱਤਾ। ਸੋ ਪਹਿਲਾਂ ਵੀ ਇੱਕ ਵਾਰ ਇਹ ਮਸਲਾ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਜਿਹੜੇ ਸੀਐਨਜੀ ਪਲਾਂਟ ਲੱਗ ਰਹੇ ਆ, ਬਾਇਓ ਸੀਐਨਜੀ ਪਲਾਂਟਸ, ਉਹਦੀਆਂ ਇੱਕ ਗਾਈਡਲਾਈਨਸ ਨੇ ਐਨਵਾਇਰਮੈਂਟ ਦੀਆਂ, Environmental Guidelines for Compressed Biogas Plant, C B G Bio C N G plants। ਮੇਰੇ ਹਲਕੇ ਦੇ ਪਿੰਡ ਭੂੰਦੜੀ ਦੇ ਵਿੱਚ ਇਹ ਪਲਾਂਟ ਲੱਗਣਾ ਸ਼ੁਰੂ ਹੋਇਆ ਪਿਛਲੇ ਸਾਲ, ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਪਲਾਂਟ ਇੱਥੇ ਲੱਗ ਰਿਹਾ ਪਿੰਡ ਦੇ ਬਹੁਤ ਨੇੜੇ, ਤਾਂ ਲੋਕਾਂ ਨੇ ਵਿਰੋਧ ਕੀਤਾ। ਤਕਰੀਬਨ ਇੱਕ ਸਾਲ ਤੋਂ ਧਰਨਾ ਉੱਥੇ ਲੱਗਿਆ ਹੋਇਆ। ਗਾਈਡਲਾਈਨਸ ਮੁਤਾਬਕ, "The composting facility shall not be located within three hundred meters from the nearest dwelling and one hundred meter from any well or water course." ਤਿੰਨ ਸੌ ਮੀਟਰ ਦੇ ਵਿੱਚ ਕੋਈ ਆਬਾਦੀ ਨਹੀਂ ਹੋਣੀ ਚਾਹੀਦੀ, ਕੋਈ ਵਾਟਰ ਬਾਡੀ ਨਹੀਂ ਹੋਣੀ ਚਾਹੀਦੀ, ਵੈਲ ਨਹੀਂ ਹੋਣਾ ਚਾਹੀਦਾ। ਲੇਕਿਨ ਆ ਪੂਰਾ ਮੇਰੇ ਕੋਲ ਪਲਾਨ ਆ ਜੀ ਕਿ ਤਿੰਨ ਸੌ ਮੀਟਰ ਦੇ ਵਿੱਚ ਸਕੂਲ ਵੀ ਆ ਜੀ, ਇੱਕ ਸੌ ਚਾਲੀ ਮੀਟਰ ਦੇ ਵਿੱਚ ਉਹਦੇ ਨਾਲ ਹੀ ਛੱਪੜ ਆ ਸੌ ਮੀਟਰ ਤੇ, ਡੇਅਰੀ ਆ ਤੇ ਘਰ ਨੇ ਸਾਰੇ। ਤੇ ਉਹ ਹੁਣ ਸਰਕਾਰ ਧੱਕੇ ਦੇ ਨਾਲ ਉੱਥੋਂ ਫੋਰਸ ਲਾ ਕੇ ਉੱਥੋਂ ਜਿਹੜੇ ਲੋਕਾਂ ਨੂੰ ਹਟਾਇਆ ਗਿਆ ਜਿਹਨੇ ਧਰਨਾ ਲਾਇਆ, ਤੇ ਜ਼ਬਰਦਸਤੀ ਉੱਥੇ ਪਲਾਂਟ ਦੀ ਸ਼ੁਰੂਆਤ ਕਰ ਕੀਤੀ ਜਾ ਰਹੀ ਹੈ। ਦੇਖੋ, ਇਸ ਤਰ੍ਹਾਂ ਦੇ ਜਿਹੜੇ ਪਲਾਂਟ ਲੱਗਣੇ ਆ, ਸਭ ਤੋਂ ਪਹਿਲਾਂ ਪੰਚਾਇਤ ਦੀ ਮਨਜ਼ੂਰੀ, ਫਿਰ ਪਿੰਡ ਵਾਸੀਆਂ ਦੇ ਇਤਰਾਜ਼ ਲਏ ਜਾਣ, ਤਾਂ ਜੋ ਜਿਹੜਾ ਲਗਾ ਰਿਹਾ ਉਹਦਾ ਵੀ ਨੁਕਸਾਨ ਨਾ ਹੋਵੇ। ਲੱਖਾਂ ਕਰੋੜਾਂ ਰੁਪਏ ਉਹਨੇ ਲਾਇਆ ਹੋਇਆ ਤੇ ਲੋਕ ਇੱਕ ਸਾਲ ਤੋਂ ਉੱਥੇ ਧਰਨੇ ਤੇ ਬੈਠੇ ਖੱਜਲ ਖੁਆਰ ਹੋ ਰਹੇ ਨੇ। ਸੋ ਇਹ ਜ਼ਰੂਰ ਸਰਕਾਰ ਇਸ ਪਾਸੇ ਧਿਆਨ ਦੇਵੇ ਵੀ ਉੱਥੇ ਧੱਕਾ ਨਾ ਹੋਵੇ ਅਤੇ ਉਸ ਨੂੰ ਤੁਰੰਤ ਰੋਕਿਆ ਜਾਵੇ। ਸਾਰਾ ਪਿੰਡ ਨਹੀਂ, ਉਸ ਇਲਾਕੇ ਦਾ ਕੱਲ ਧਰਨਾ ਲੱਗਿਆ ਉੱਥੇ। ਸੋ ਜਦੋਂ ਗਾਈਡਲਾਈਨਸ ਮੁਤਾਬਕ ਉੱਥੇ ਨਹੀਂ ਲੱਗ ਸਕਦਾ ਉਹ ਪਲਾਂਟ, ਤਾਂ ਉਹਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ। ਤੇ ਹੋਰ ਵੀ ਇਸ ਤਰ੍ਹਾਂ ਦੇ ਲੁਧਿਆਣੇ ਦੇ ਵਿੱਚ ਦੋ ਤਿੰਨ ਜਗ੍ਹਾ, ਸਮਰਾਲੇ ਹਲਕੇ ਦੇ ਵਿੱਚ ਵੀ, ਜਗਰਾਉਂ ਦੇ ਨੇੜੇ ਵੀ, ਸੋ ਉਹਨਾਂ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਟੈਸਟ ਪ੍ਰੋਟੈਸਟ ਚੱਲ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਰੋਕਿਆ ਜਾਵੇ, ਲੋਕਾਂ ਨੂੰ ਭਰੋਸੇ 'ਚ ਲਿਆ ਜਾਵੇ ਤੇ ਦੇਖਿਆ ਜਾਵੇ ਕਿ ਸ਼ਰਤਾਂ ਪੂਰੀਆਂ ਕਰਦੇ ਆ, ਤੇ ਆਉਣ ਵਾਲੇ ਸਮੇਂ 'ਚ ਪਹਿਲਾਂ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਤਰਾਜ਼ ਲਏ ਜਾਣ ਪੰਚਾਇਤ ਤੋਂ, ਲੋਕਾਂ ਤੋਂ, ਤਾਂ ਜੋ ਕਿਸੇ ਨੂੰ ਖੱਜਲ ਖੁਆਰੀ ਨਾ ਹੋਵੇ। ਧੰਨਵਾਦ।
Thank you.
ਅੱਜ ਪੰਜਾਬ ਵਿਧਾਨ ਸਭਾ ਅੰਦਰ ਗੂੰਜਿਆ ਪਿੰਡ ਭੂੰਦੜੀ ਵਿਖੇ ਲੱਗ ਰਹੇ ਬਾਇਓਗੈਸ ਪਲਾਂਟ ਦਾ ਮੁੱਦਾ। ਹਲਕਾ ਦਾਖਾ ਤੋਂ ਵਿਧਾਇਕ ਮਨਪ੍ਰੀਤ ਸਿੰਘ ਇਯਾਲੀ ਨੇ ਅੱਜ ਵਿਧਾਨ ਸਭਾ ਸੈਸ਼ਨ ਦੇ ਪ੍ਰਸ਼ਨ ਕਾਲ ਦੌਰਾਨ ਪਿੰਡ ਭੂੰਦੜੀ ਵਿਖੇ ਲੱਗ ਰਹੇ ਬਾਇਓਗੈਸ ਪਲਾਂਟ ਦਾ ਮੁੱਦਾ ਜ਼ੋਰ-ਸ਼ੋਰ ਨਾਲ ਚੁੱਕਿਆ। ਆਓ ਦੇਖਦੇ ਹਾਂ ਉਹਨਾਂ ਨੇ ਸੈਸ਼ਨ ਦੌਰਾਨ ਕੀ ਕਿਹਾ।
ਇਯਾਲੀ ਸਾਹਿਬ।
ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਜ਼ੀਰੋ ਆਵਰ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਸੋ ਪਹਿਲਾਂ ਵੀ ਇੱਕ ਵਾਰ ਇਹ ਮਸਲਾ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਜਿਹੜੇ ਸੀਐਨਜੀ ਪਲਾਂਟ ਲੱਗ ਰਹੇ ਆ, ਬਾਇਓ ਸੀਐਨਜੀ ਪਲਾਂਟਸ, ਉਹਦੀਆਂ ਇੱਕ ਗਾਈਡਲਾਈਨਸ ਨੇ ਐਨਵਾਇਰਮੈਂਟ ਦੀਆਂ, Environmental Guidelines for Compressed Biogas Plant, C B G Bio C N G plants। ਮੇਰੇ ਹਲਕੇ ਦੇ ਪਿੰਡ ਭੂੰਦੜੀ ਦੇ ਵਿੱਚ ਇਹ ਪਲਾਂਟ ਲੱਗਣਾ ਸ਼ੁਰੂ ਹੋਇਆ ਪਿਛਲੇ ਸਾਲ, ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਪਲਾਂਟ ਇੱਥੇ ਲੱਗ ਰਿਹਾ ਪਿੰਡ ਦੇ ਬਹੁਤ ਨੇੜੇ, ਤਾਂ ਲੋਕਾਂ ਨੇ ਵਿਰੋਧ ਕੀਤਾ। ਤਕਰੀਬਨ ਇੱਕ ਸਾਲ ਤੋਂ ਧਰਨਾ ਉੱਥੇ ਲੱਗਿਆ ਹੋਇਆ। ਗਾਈਡਲਾਈਨਸ ਮੁਤਾਬਕ The composting facility shall not be located within three hundred meters from the nearest dwelling and one hundred meter from any well or water course. ਤਿੰਨ ਸੌ ਮੀਟਰ ਦੇ ਵਿੱਚ ਕੋਈ ਆਬਾਦੀ ਨਹੀਂ ਹੋਣੀ ਚਾਹੀਦੀ, ਕੋਈ ਵਾਟਰ ਬਾਡੀ ਨਹੀਂ ਹੋਣੀ ਚਾਹੀਦੀ, ਵੈਲ ਨਹੀਂ ਹੋਣਾ ਚਾਹੀਦਾ। ਲੇਕਿਨ ਆ ਪੂਰਾ ਮੇਰੇ ਕੋਲ ਪਲਾਨ ਆ ਜੀ ਕਿ ਤਿੰਨ ਸੌ ਮੀਟਰ ਦੇ ਵਿੱਚ ਸਕੂਲ ਵੀ ਆ ਜੀ ਇੱਕ ਸੌ ਚਾਲੀ ਮੀਟਰ ਦੇ ਵਿੱਚ, ਉਹਦੇ ਨਾਲ ਹੀ ਛੱਪੜ ਆ ਸੌ ਮੀਟਰ ਤੇ, ਡੇਅਰੀ ਆ ਤੇ ਘਰ ਨੇ ਸਾਰੇ। ਤੇ ਉਹ ਹੁਣ ਸਰਕਾਰ ਧੱਕੇ ਦੇ ਨਾਲ ਉੱਥੋਂ ਫੋਰਸ ਲਾ ਕੇ ਉੱਥੋਂ ਜਿਹੜੇ ਲੋਕਾਂ ਨੂੰ ਹਟਾਇਆ ਗਿਆ ਜਿਹਨੇ ਧਰਨਾ ਲਾਇਆ, ਤੇ ਜ਼ਬਰਦਸਤੀ ਉੱਥੇ ਪਲਾਂਟ ਦੀ ਸ਼ੁਰੂਆਤ ਕਰ ਕੀਤੀ ਜਾ ਰਹੀ ਹੈ। ਦੇਖੋ, ਇਸ ਤਰ੍ਹਾਂ ਦੇ ਜਿਹੜੇ ਪਲਾਂਟ ਲੱਗਣੇ ਆ, ਸਭ ਤੋਂ ਪਹਿਲਾਂ ਪੰਚਾਇਤ ਦੀ ਮਨਜ਼ੂਰੀ, ਫਿਰ ਪਿੰਡ ਵਾਸੀਆਂ ਦੇ ਇਤਰਾਜ਼ ਲਏ ਜਾਣ, ਤਾਂ ਜੋ ਜਿਹੜਾ ਲਗਾ ਰਿਹਾ ਉਹਦਾ ਵੀ ਨੁਕਸਾਨ ਨਾ ਹੋਵੇ। ਲੱਖਾਂ ਕਰੋੜਾਂ ਰੁਪਈਆ ਉਹਨੇ ਲਾਇਆ ਹੋਇਆ ਤੇ ਲੋਕ ਇੱਕ ਸਾਲ ਤੋਂ ਉੱਥੇ ਧਰਨੇ ਤੇ ਬੈਠੇ ਖੱਜਲ ਖੁਆਰ ਹੋ ਰਹੇ ਨੇ। ਸੋ ਇਹ ਜ਼ਰੂਰ ਸਰਕਾਰ ਇਸ ਪਾਸੇ ਧਿਆਨ ਦੇਵੇ ਵੀ ਉੱਥੇ ਧੱਕਾ ਨਾ ਹੋਵੇ ਅਤੇ ਉਸ ਨੂੰ ਤੁਰੰਤ ਰੋਕਿਆ ਜਾਵੇ। ਸਾਰਾ ਪਿੰਡ ਨਹੀਂ, ਉਸ ਇਲਾਕੇ ਦਾ ਕੱਲ ਧਰਨਾ ਲੱਗਿਆ ਉੱਥੇ। ਸੋ ਜਦੋਂ ਗਾਈਡਲਾਈਨਸ ਮੁਤਾਬਕ ਉੱਥੇ ਨਹੀਂ ਲੱਗ ਸਕਦਾ ਉਹ ਪਲਾਂਟ, ਤਾਂ ਉਹਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ। ਤੇ ਹੋਰ ਵੀ ਇਸ ਤਰ੍ਹਾਂ ਦੇ ਲੁਧਿਆਣੇ ਦੇ ਵਿੱਚ ਦੋ ਤਿੰਨ ਜਗ੍ਹਾ, ਸਮਰਾਲੇ ਹਲਕੇ ਦੇ ਵਿੱਚ ਵੀ, ਜਗਰਾਉਂ ਦੇ ਨੇੜੇ ਵੀ, ਸੋ ਉਹਨਾਂ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਟੈਸਟ ਪ੍ਰੋਟੈਸਟ ਚੱਲ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਰੋਕਿਆ ਜਾਵੇ, ਲੋਕਾਂ ਨੂੰ ਭਰੋਸੇ 'ਚ ਲਿਆ ਜਾਵੇ ਤੇ ਦੇਖਿਆ ਜਾਵੇ ਕਿ ਸ਼ਰਤਾਂ ਪੂਰੀਆਂ ਕਰਦੇ ਆ, ਤੇ ਆਉਣ ਵਾਲੇ ਸਮੇਂ 'ਚ ਪਹਿਲਾਂ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਤਰਾਜ਼ ਲਏ ਜਾਣ ਪੰਚਾਇਤ ਤੋਂ, ਲੋਕਾਂ ਤੋਂ, ਤਾਂ ਜੋ ਕਿਸੇ ਨੂੰ ਖੱਜਲ ਖੁਆਰੀ ਨਾ ਹੋਵੇ।
ਠੀਕ ਹੈ। Thank you.
ਧੰਨਵਾਦ ਜੀ।
Thank you.